ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼। ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਨੇ ਸੁਪਰ ਵੀਜ਼ਾ ਲਈ ਸਿਹਤ ਬੀਮਾ ਯੋਗਤਾ ਲੋੜਾਂ ਨੂੰ ਵਧਾ ਦਿੱਤਾ ਹੈ, ਜਿਸ ਨਾਲ ਮਾਪਿਆਂ ਅਤੇ ਦਾਦਾ ਦਾਦੀ ਲਈ ਕੈਨੇਡਾ ਵਿੱਚ ਆਪਣੇ ਪਰਿਵਾਰ ਨੂੰ ਮਿਲਣ ਜਾਣਾ ਆਸਾਨ ਹੋ ਗਿਆ ਹੈ। 28 ਜਨਵਰੀ 2025 ਤੋਂ ਪ੍ਰਭਾਵਿਤ ਕੈਨੇਡਾ ਨੇ ਸੁਪਰ ਵੀਜ਼ਾ ਲਈ ਅਪਲਾਈ ਕਰਨ ਵਾਲੇ ਮਾਤਾ-ਪਿਤਾ ਤੇ ਦਾਦਾ-ਦਾਦੀ ਸਿਹਤ ਬੀਮਾ ਲੋੜਾਂ ਨੂੰ ਸਬੂਤ ਨੂੰ ਪੂਰਾ ਕਰਨ ਲਈ ਗੈਰ ਕੈਨੇਡੀਅਨ ਬੀਮਾਕਰਤਾਵਾਂ ਤੋਂ ਸਿਹਤ ਬੀਮਾ ਯੋਜਨਾਵਾਂ ਉਹ ਖਰੀਦ ਸਕਦੇ ਨੇ। ਇਹ ਤਬਦੀਲੀਆਂ ਤੋਂ ਪਹਿਲਾਂ ਸੁਪਰ ਵੀਜ਼ਾ ਯੋਗਤਾ ਲਈ ਸਿਹਤ ਬੀਮਾ ਕੈਨੇਡੀਅਨ ਪ੍ਰਦਾਨਦਾਤਾ ਦੁਆਰਾ ਖਰੀਦਣਾ ਪੈਂਦਾ ਸੀ। ਸੁਪਰ ਵੀਜ਼ਾ ਧਾਰਕਾਂ ਕੋਲ ਕੈਨੇਡਾ ਵਿੱਚ ਹਰ ਦਾਖਲੇ ਤੇ ਆਪਣਾ ਨਿੱਜੀ ਸਿਹਤ ਬੀਮਾ ਹੋਣਾ ਲਾਜ਼ਮੀ ਹੈ। ਤੇ ਇਸ ਸਟੋਰੀ ਦੇ ਵਿੱਚ ਦੱਸਾਂਗੇ ਤੁਹਾਨੂੰ ਕਿ ਕਿਹੜੇ ਗੈਰ ਕੈਨੇਡੀਅਨ ਸਿਹਤ ਬੀਮਾਕਰਤਾ ਹੁਣ ਕਵਰੇਜ ਪ੍ਰਦਾਨ ਕਰਨ ਦੇ ਯੋਗ ਹੋਣਗੇ ਅਤੇ ਇਹ ਕਿਵੇਂ ਪਤਾ ਲਗਾਇਆ ਜਾਵੇਗਾ ਕਿ ਕੋਈ ਵਿਦੇਸ਼ੀ ਪ੍ਰਦਾਨਦਾਤਾ ਸੁਪਰ ਵੀਜ਼ਾ ਲੋੜਾਂ ਨੂੰ ਪੂਰਾ ਕਰੇਗਾ ਜਾਂ ਨਹੀਂ। ਅਸੀਂ ਸੁਪਰ ਵੀਜ਼ਾ ਯੋਗਤਾ ਦੀ ਇੱਕ ਆਮ ਸੰਖੇਪ ਜਾਣਕਾਰੀ ਵੀ ਤੁਹਾਨੂੰ ਪ੍ਰਦਾਨ ਕਰਾਂਗੇ। ਸਭ ਤੋਂ ਪਹਿਲਾਂ, ਕਿਹੜੇ ਗੈਰ ਕੈਨੇਡੀਅਨ ਸਿਹਤ ਬੀਮਾ ਪ੍ਰਦਾਨਦਾਤਾ ਹੁਣ ਸੁਪਰ ਵੀਜ਼ਾ ਲਈ ਯੋਗ ਹੋਣਗੇ? ਇੱਕ ਗੈਰ ਕੈਨੇਡੀਅਨ ਸਿਹਤ ਬੀਮਾ ਪ੍ਰਦਾਨਦਾਤਾ ਨੂੰ ਸੁਪਰ ਵੀਜ਼ਾ ਲੋੜਾਂ ਪੂਰੀਆਂ ਕਰਨ ਲਈ ਸਿਹਤ ਬੀਮਾ ਕਵਰੇਜ ਪ੍ਰਦਾਨ ਕਰਨ ਲਈ ਉਸ ਦੀ ਪ੍ਰਦਾਨਦਾਤਾ ਨੂੰ ਲਾਜ਼ਮੀ ਤੌਰ ਤੇ ਦੁਰਘਟਨਾ ਬੀਮਾ, ਬਿਮਾਰੀ ਬੀਮਾ ਪ੍ਰਦਾਨ ਕਰਨ ਲਈ ਬੀਮਾ ਕੰਪਨੀ ਐਕਟ ਦੇ ਤਹਿਤ ਵਿੱਤੀ ਸੰਸਥਾ ਦੇ ਸੁਪਰਡੈਂਟ OSFI ਦਫ਼ਤਰ ਦੁਆਰਾ ਅਧਿਕਾਰਕ ਹੋਣਾ ਚਾਹੀਦਾ। ਸੰਘੀ ਤੌਰ ਤੇ ਨਿਯੰਤਰਿਤ ਵਿੱਤੀ ਸੰਸਥਾਵਾਂ ਦੀ OSFI ਦੀ ਸੂਚੀ ਵਿੱਚ ਦਿਖਾਈ ਦੇਣਾ ਅਤੇ ਕੈਨੇਡਾ ਵਿੱਚ ਆਪਣਾ ਬੀਮਾ ਕਾਰੋਬਾਰ ਦੇ ਦੌਰਾਨ ਪਾਲਿਸੀ ਨੂੰ ਜਾਰੀ ਕਰਨਾ। ਇੱਕ ਗੈਰ ਕੈਨੇਡੀਅਨ ਬੀਮਾ ਕੰਪਨੀ ਦੁਆਰਾ ਜਾਰੀ ਕੀਤੀ ਗਈ ਸਾਰੀ ਪਾਲਿਸੀਆਂ ਵਿੱਚ ਇੱਕ ਬਿਆਨ ਸ਼ਾਮਲ ਹੋਣਾ ਚਾਹੀਦਾ। ਇਹ ਦਸਤਾਵੇਜ਼ ਕੈਨੇਡਾ ਵਿੱਚ ਉਸ ਦੇ ਬੀਮਾ ਕਾਰੋਬਾਰ ਦੇ ਦੌਰਾਨ ਜਾਰੀ ਕੀਤਾ ਗਿਆ ਸੀ ਜਾਂ ਬਣਾਇਆ ਗਿਆ ਸੀ। ਉਹ ਕੰਪਨੀਆਂ ਜੋ ਪਾਲਿਸੀ ਜਾਰੀ ਕਰਦੀਆਂ ਨੇ, ਜਿਸ ਨੂੰ ਕਈ ਵਾਰ ਪਾਲਿਸੀ ਅੰਡਰਰਾਈਟ ਜਾਂ ਫਿਰ ਬਣਾਇਆ ਗਿਆ ਸੀ। ਉਹ ਕੰਪਨੀਆਂ ਜੋ ਪਾਲਿਸੀ ਜਾਰੀ ਕਰਦੇ ਨੇ, ਜਿਸ ਨੂੰ ਕਈ ਵਾਰ ਪਾਲਿਸੀ ਅੰਡਰਰਾਈਟ ਜਾਂ ਬੀਮਾਕਰਤਾ ਵਜੋਂ ਜਾਣਿਆ ਜਾਂਦਾ ਹੈ, ਨੂੰ ਵੀ ਬੀਮੇ ਦੇ ਦਸਤਾਵੇਜ਼ ਦੇ ਸਬੂਤ ਵਜੋਂ ਪਛਾਣਿਆ ਜਾਣਾ ਚਾਹੀਦਾ ਹੈ। ਨੋਟ ਕਰੋ ਕਿ ਬੀਮਾ ਦਲਾਲ ਤੇ ਬੀਮਾ ਦਾਅਵਿਆਂ ਦੇ ਪ੍ਰਬੰਧਕ OSFI ਸੂਚੀ ਵਿੱਚ ਦਿਖਾਈ ਨਹੀਂ ਦੇਣਗੇ, ਕਿਉਂਕਿ ਉਹ ਬੀਮਾ ਕੰਪਨੀਆਂ ਨਹੀਂ ਨੇ। ਸਾਰੀ ਬੀਮਾ ਯੋਜਨਾਵਾਂ, ਭਾਵੇਂ ਕੈਨੇਡਾ ਜਾਂ ਗੈਰ ਕੈਨੇਡੀਅਨ ਵੀ, ਲਾਜ਼ਮੀ ਨੇ। ਦਾਖਲੇ ਦੀ ਮਿਤੀ ਤੋਂ ਘੱਟੋ ਘੱਟ 1 ਸਾਲ ਲਈ ਵੈਧ ਰਹੋ। ਡਿਪਾਜ਼ਿਟ ਦੇ ਨਾਲ ਪੂਰਾ ਜਾਂ ਕਿਸ਼ਤਾਂ 'ਚ ਭੁਗਤਾਨ ਕਰੋ। ਹੈਲਥ ਕੇਅਰ ਹਸਪਤਾਲ ਵਿੱਚ ਭਰਤੀ ਅਤੇ ਵਾਪਸੀ ਨੂੰ ਕਵਰ ਕਰੋ ਅਤੇ 1 ਲੱਖ ਦੀ ਘੱਟੋ ਘੱਟ ਸਿਹਤ ਸੰਭਾਲ ਕਵਰੇਜ ਪ੍ਰਦਾਨ ਕਰੋ। ਸੁਪਰ ਵੀਜ਼ਾ ਤੇ ਕੈਨੇਡਾ ਵਿੱਚ ਦਾਖਲ ਹੋਣ ਵਾਲੇ ਨਵੇਂ ਲੋਕਾਂ ਨੂੰ ਕੈਨੇਡਾ ਵਿੱਚ ਦਾਖਲ ਹੋਣ ਵੇਲੇ ਇੱਕ ਬਾਰਡਰ ਸਰਵਿਸ ਆਫੀਸਰ ਨੂੰ ਬੀਮਾ ਯੋਜਨਾ ਦੇ ਭੁਗਤਾਨ ਦਾ ਸਬੂਤ ਦਿਖਾਉਣਾ ਲਈ ਤੁਸੀਂ ਤਿਆਰ ਹੋ। ਤੇ ਤੁਸੀਂ ਕਿਵੇਂ ਦੱਸ ਸਕਦੇ ਹੋ ਕਿ ਮੇਰਾ ਗੈਰ ਕੈਨੇਡੀਅਨ ਸਿਹਤ ਬੀਮਾ ਪ੍ਰਦਾਨਕਰਤਾ ਸੁਪਰ ਵੀਜ਼ਾ ਯੋਗਤਾ ਲਈ ਕਵਰੇਜ ਪ੍ਰਦਾਨ ਕਰਨ ਲਈ ਅਧਿਕਾਰਿਕ ਹੈ? ਤਾਂ ਪਹਿਲਾ ਕਦਮ ਇਹ ਯਕੀਨੀ ਬਣਾਓ ਕਿ ਬੀਮਾਕਰਤਾ OSF ਦੁਆਰਾ ਮਾਨਤਾ ਪ੍ਰਾਪਤ ਹੋਣਾ ਚਾਹੀਦਾ ਹੈ।
ਗੈਰ ਕੈਨੇਡੀਅਨ ਸਿਹਤ ਬੀਮਾ ਪ੍ਰਦਾਨਦਾਤਾ ਦੁਆਰਾ ਪਹਿਲੀ ਆਪਣੀ ਸਿਹਤ ਬੀਮਾ ਦੀ ਯੋਜਨਾਵਾਂ ਨੂੰ ਪੂਰੀ ਕਰਨ ਦੀ ਕੋਸ਼ਿਸ਼ ਤੇ ਨਵੇਂ ਆਏ ਲੋਕਾਂ ਨੂੰ ਯਕੀਨੀ ਬਣਾਉਣਾ ਕਿ OSFI ਸੰਘੀ ਨਕਦ ਅਤੇ ਵਿੱਤੀ ਸੰਸਥਾਵਾਂ ਦੀ ਸੂਚੀ ਤੇ ਜਾ ਸਕਦੇ ਨੇ ਤੇ ਉਹ ਪ੍ਰਦਾਨ ਦਾਤਾਵਾਂ ਨੂੰ ਸ਼ਾਮਲ ਕੀਤਾ ਤੇ ਲਿਖਣ ਦੇ ਸਮੇਂ ਸੂਚੀ ਵਿੱਚ 79 ਬੈਂਕ ਅਤੇ 41 ਟਰਸਟ ਕੰਪਨੀਆਂ ਸ਼ਾਮਲ ਨੇ। ਸੁਪਰ ਵੀਜ਼ਾ ਆਮ ਯੋਗਤਾ ਦੇ ਲਾਭ। ਸੁਪਰ ਵੀਜ਼ਾ ਕੈਨੇਡਾ ਦੇ ਸਥਾਈ ਨਿਵਾਸੀ ਤੇ ਨਾਗਰਿਕ ਅਤੇ ਮਾਤਾ-ਪਿਤਾ, ਦਾਦਾ-ਦਾਦੀ ਲਈ ਲੰਮੇ ਸਮੇਂ ਲਈ ਅਸਥਾਈ ਰਿਹਾਇਸ਼ ਦਰਜਾ ਪ੍ਰਦਾਨ ਕਰਦਾ ਹੈ, ਜਿਸ ਨਾਲ ਸੁਪਰ ਵੀਜ਼ਾ ਧਾਰਕਾਂ ਨੂੰ ਕੈਨੇਡਾ ਵਿੱਚ ਆਪਣੇ ਪਰਿਵਾਰ ਨੂੰ ਲੰਮੇ ਸਮੇਂ ਲਈ ਮਿਲਣ ਦੀ ਇਜਾਜ਼ਤ ਮਿਲਦੀ ਹੈ। ਸੁਪਰ ਵੀਜ਼ਾ ਧਾਰਕਾਂ ਇੱਕ ਵਾਰ 5 ਸਾਲ ਤੱਕ ਕੈਨੇਡਾ ਵਿੱਚ ਰਹਿ ਸਕਦੇ ਨੇ। ਆਪਣੀ ਰਿਹਾਇਸ਼ ਦੇ 2 ਸਾਲ ਹੋਰ ਵਧਾਉਣ ਦਾ ਵਿਕਲਪ ਵੀ ਹੈਗਾ। ਸੁਪਰ ਵੀਜ਼ਾ ਮਾਤਾ-ਪਿਤਾ ਅਤੇ ਦਾਦਾ-ਦਾਦੀ ਪ੍ਰੋਗਰਾਮ PGP ਦਾ ਵਿਕਲਪ ਪ੍ਰਦਾਨ ਕਰਦਾ, ਜਿਸ ਵਿੱਚ ਮਾਪਿਆਂ ਅਤੇ ਦਾਦਾ-ਦਾਦੀ ਨੂੰ ਕੈਨੇਡਾ ਵਿੱਚ ਆਪਣੇ ਪਰਿਵਾਰ ਨਾਲ ਲੰਮੇ ਸਮੇਂ ਲਈ ਰਹਿਣ ਲਈ ਕਾਨੂੰਨੀ ਅਧਿਕਾਰਤਾ ਦਿੱਤੀ ਜਾਂਦੀ ਹੈ। PGP ਦੇ ਉਲਟ ਸੁਪਰ ਵੀਜ਼ਾ ਕੈਨੇਡੀਅਨ ਨਾਗਰਿਕਾਂ ਦੇ ਸਥਾਈ ਨਿਵਾਸ ਨੂੰ ਕੈਨੇਡਾ ਵਿੱਚ ਮਾਪਿਆਂ ਤੇ ਦਾਦਾ-ਦਾਦੀ ਨਾਲ ਮੁੜ ਜਿੱਥੇ ਇੱਕ ਤੇਜ਼ੀ ਨਾਲ ਨਿਸ਼ਚਿਤ ਰਸਤਾ ਪ੍ਰਦਾਨ ਕਰਦੀ ਹੈ। ਸੁਪਰ ਵੀਜ਼ਾ ਲਈ ਯੋਗ ਹੋਣ ਲਈ ਤੁਹਾਡੇ ਕੋਲ ਇੱਕ ਮੇਜ਼ਬਾਨ ਹੋਣਾ ਚਾਹੀਦਾ ਹੈ। ਕੀ ਤੁਹਾਡਾ ਪੋਤਾ ਜਾਂ ਬੱਚਾ ਹੈ, ਇੱਕ ਕੈਨੇਡੀਅਨ ਨਾਗਰਿਕ ਜਾਂ ਸਥਾਈ ਨਿਵਾਸੀ ਰਜਿਸਟਰਡ ਭਰਤੀ ਹੈ। ਘੱਟੋ ਘੱਟ ਉਮਰ ਉਸਦੀ 18 ਸਾਲ ਹੋਣੀ ਚਾਹੀਦੀ ਹੈ। ਆਪਣੇ ਪਰਿਵਾਰ ਦੇ ਆਕਾਰ ਦੇ ਆਧਾਰ ਤੇ ਘੱਟੋ ਘੱਟ ਲੋੜੀਂਦੀ ਆਮਦਨੀ ਨੂੰ ਪੂਰਾ ਕਰਦਾ ਹੈ ਜਾਂ ਵੱਧ ਕਰਦਾ ਹੈ। ਤੁਹਾਡੀ ਫੇਰੀ ਦੀ ਮਿਆਦ ਲਈ ਤੁਹਾਡੀ ਵਿੱਤੀ ਸਹਾਇਤਾ ਪ੍ਰਦਾਨ ਕਰਦਾ ਹੈ। ਇਹਦੇ ਨਾਲ ਹੀ ਤੁਹਾਨੂੰ ਹੋਣਾ ਚਾਹੀਦਾ ਕਿ ਕੈਨੇਡਾ ਤੋਂ ਬਾਹਰ ਜਦੋਂ ਤੁਸੀਂ ਸੁਪਰ ਵੀਜ਼ਾ ਲਈ ਆਪਣੀ ਅਰਜ਼ੀਆਂ ਜਮ੍ਹਾਂ ਕਰਵਾਉਂਦੇ ਹੋ ਤਾਂ ਕੈਨੇਡਾ ਤੋਂ ਬਾਹਰ ਕਿਸੇ ਵੀਜ਼ਾ ਦਫ਼ਤਰ ਦੁਆਰਾ ਆਪਣਾ ਵੀਜ਼ਾ ਪ੍ਰਿੰਟ ਕਰਵਾਓ, ਕੈਨੇਡਾ ਵਿੱਚ ਪ੍ਰਮਾਣਿਤ ਯੋਗ ਬਣੋ, ਇੱਕ ਇਮੀਗ੍ਰੇਸ਼ਨ ਮੈਡੀਕਲ ਪ੍ਰੀਖਿਆ ਲਓ ਅਤੇ ਕੈਨੇਡਾ ਵਿੱਚ ਆਪਣੇ ਠਹਿਰਨ ਦੀ ਮਿਆਦ ਤੇ ਸਿਹਤ ਬੀਮਾ ਕਰਵਾਓ। ਜੇ ਤੁਸੀਂ 6 ਮਹੀਨੇ ਜਾਂ ਇਸ ਤੋਂ ਘੱਟ ਸਮੇਂ ਲਈ ਆਪਣੇ ਪਰਿਵਾਰ ਨੂੰ ਮਿਲਣ ਦਾ ਇਰਾਦਾ ਰੱਖਦੇ ਹੋ ਤਾਂ ਸੁਪਰ ਵੀਜ਼ਾ ਲਈ ਬਿਨੈਕਾਰ ਕੀਤੇ ਬਿਨਾਂ ਇੱਕ ਵਿਜ਼ਟਰ ਵੀਜ਼ੇ ਵਜੋਂ ਵੀ ਤੁਸੀਂ ਕੈਨੇਡਾ 'ਚ ਦਾਖਲਾ ਲੈ ਸਕਦੇ ਹੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਔਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।